ਸਰਦੂਲ ਸਿੰਘ ਜੀ, ਦੱਸੋ ਕਿੱਡਾ ਕਾ ਆ? ਐਡਾ ਕਾ ਦੱਸਦੇ ਕਿਉਂ ਨਹੀਂ ਫਿਰ ਕਿੱਡਾ ਕਾ? ਉਹ ਆ ਕੇ ਦੱਸਦਾ ਤੁਹਾਨੂੰ ਕਿ ਪੰਜਾਬ ਕਿਵੇਂ ਚੱਲਣਾ। ਦਿੱਲੀ ਚਲਾਈ ਨਹੀਂ ਜਾਂਦੀ ਉਹਨਾਂ ਤੋਂ ਤੇ ਪੰਜਾਬ ਚਲਾਉਣ ਆਉਂਦੇ ਆ। ਕੇਜਰੀਵਾਲ ਕੀ ਕਹਿੰਦਾ ਸੀ? ਗਰੰਟੀ ਦਿੰਦਾ ਸੀ, ਕਹਿੰਦਾ ਦਿੱਲੀ ਵਾਲੇ ਭਾਵੇਂ ਐਮਐਸਪੀ ਲਾਗੂ ਕਰਨ ਨਾ ਕਰਨ, ਐਮਐਸਪੀ ਪੰਜਾਹ ਪਰਸੈਂਟ ਤੁਹਾਡੇ ਖਰਚੇ ਨਾਲੋਂ ਵੱਧ ਫਾਇਦਾ ਤੁਹਾਨੂੰ। ਕਹਿੰਦਾ ਦਿੱਲੀ ਵਾਲੇ ਦੇਣ ਨਾ ਦੇਣ, ਕੇਜਰੀਵਾਲ ਦਊ। ਮਿਲ ਗਿਆ ਜੀ। ਦੱਸੋ, ਚੁੱਪ ਕਰਕੇ ਬੈਠੇ ਹੋ, ਜੰਡਿਆਲੇ ਵਾਲਿਆਂ ਨੂੰ ਦੇ ਤਾਂ ਨਹੀਂ ਗਿਆ ਕਿੱਥੇ ਈਟੀਓ? ਭਰਾਵੋ, ਆ ਈਟੀਓ ਵਜ਼ੀਰ ਬਣ ਗਿਆ, ਮਗਰ ਈਟੀਓ ਸਾਹਿਬ ਦੇ ਵਜ਼ੀਰ ਬਣੇ ਦਾ ਸਭ ਤੋਂ ਵੱਧ ਬਾਦਲ ਸਾਹਿਬ ਬੱਤੀ ਦੇ ਕੱਟ ਆ ਜੰਡਿਆਲੇ ਹਲਕੇ 'ਚ ਲੱਗਦੇ ਤੇ ਮਜੀਠੇ ਹਲਕੇ 'ਚ ਲੱਗਦੇ। ਕਿਉਂ ਲੱਗਦੇ ਕਿ ਨਹੀਂ ਲੱਗਦੇ ਬਿਜਲੀ ਦੇ ਕੱਟ? ਸਵੇਰੇ ਤਿੰਨ ਚਾਰ ਘੰਟੇ, ਸ਼ਾਮ ਨੂੰ ਤਿੰਨ ਚਾਰ ਘੰਟੇ ਬੱਤੀ ਆਉਂਦੀ, ਬਾਰਾਂ ਪੰਦਰਾਂ ਘੰਟੇ ਮਸਾਂ ਹੀ ਆ, ਦਸ ਘੰਟਿਆਂ ਦਾ ਕੱਟ ਹੀ ਚੱਲਦਾ ਇੱਥੇ। ਬਿਜਲੀ ਮੰਤਰੀ ਜੰਡਿਆਲਾ ਗੁਰੂ ਦਾ ਤੇ ਪਤਾ ਨਹੀਂ ਕਿਹੜੇ ਕੰਮ ਨੂੰ ਮਸਰੂਫ ਰਹਿੰਦਾ, ਦਰਸ਼ਨ ਦੁਰਸ਼ਨ ਨਹੀਂ ਦਿੰਦਾ ਛੇਤੀ ਕਿਤੇ, ਲੱਭਦਾ ਨਹੀਂ। ਨਾ ਕਿਸਾਨਾਂ ਦੀ ਸੁਣਦੇ ਆ, ਨਾ ਖੇਤ ਮਜ਼ਦੂਰਾਂ ਦੀ ਸੁਣਨ, ਕਿਸਾਨ ਖੁਦਕੁਸ਼ੀ ਰੁਕੀ ਨਹੀਂ। ਸਾਧ ਸੰਗਤ ਜੀ, ਨਾ ਬੇਰੋਜ਼ਗਾਰਾਂ ਦੀ ਸੁਣਨ, ਨਾ ਇਹ ਨੌਜਵਾਨਾਂ ਦੀ ਸੁਣਨ, ਨਾ ਇੰਡਸਟਰੀ ਦੀ ਸੁਣਨ, ਨਾ ਵਪਾਰੀ ਦੀ ਸੁਣਨ। ਅੱਜ ਸਭ ਤੋਂ ਮਹਿੰਗੀ ਬੱਤੀ ਅੱਜ ਦੁਕਾਨਦਾਰ ਨੂੰ ਤੇ ਇੰਡਸਟਰੀ ਨੂੰ ਮਿਲਦੀ ਹੈ। ਇੰਡਸਟਰੀ ਛੱਡ ਛੱਡ ਪੰਜਾਬ ਭੱਜੀ ਜਾਂਦੀ ਹੈ। ਬਾਦਲ ਸਾਹਿਬ ਇਹ ਤਾਂ ਕਹਿੰਦੇ ਨਾ ਤਿੰਨ ਸੌ ਯੂਨਿਟ ਮਾਫ, ਜਦੋਂ ਬੱਤੀ ਦੇਣੀ ਨਹੀਂ, ਬੱਤੀ ਦਸ ਘੰਟੇ ਆਉਣੀ ਨਹੀਂ ਤੇ ਯੂਨਿਟ ਤਾਂ ਆਪੇ ਲੱਗਣੇ। ਤੇ ਜੇ ਕੋਈ ਹੀਟਰ ਲਾ ਲੈਂਦਾ, ਕਿਉਂਕਿ ਹੀਟਰ ਲਾਉਣ ਦੀ ਆਦਤ ਤੁਹਾਡੇ ਬਾਦਲ ਸਾਹਿਬ ਨੇ ਪਾਈ ਹੋਈ ਆ ਲੋਕਾਂ ਨੂੰ, ਉਦੋਂ ਕੋਈ ਆਉਂਦਾ ਨਹੀਂ ਸੀ ਛੇਤੀ ਕਦੇ ਕਿ ਬਿਜਲੀ ਵਾਲੇ ਨੂੰ ਅਸੀਂ ਪਿੰਡ ਨਹੀਂ ਵੜਨ ਦਿੰਦੇ ਸਾਂ। ਤਿੰਨ ਸੌ ਯੂਨਿਟ ਛੱਡੋ, ਉਦੋਂ ਹਜ਼ਾਰ ਹਜ਼ਾਰ ਯੂਨਿਟ ਤੱਕ ਲੋਕ ਬਾਲ ਛੱਡਦੇ ਸਨ, ਕੋਈ ਆਉਂਦਾ ਨਹੀਂ ਸੀ। ਤੇ ਹੁਣ ਵੇਖੋ, ਜਿਹੜਾ ਆਉਂਦਾ ਲੱਖ ਰੁਪਏ ਜੁਰਮਾਨਾ ਤਾਂ ਪਾ ਕੇ ਹੀ ਜਾਂਦਾ। ਮੈਨੂੰ ਲੱਗਦਾ ਛੇਤੀ ਕਿੱਥੇ ਤਾਂ ਨਹੀਂ ਮੁੜਦਾ। ਦੱਸੋ ਮੈਂ ਠੀਕ ਕਹਿ ਰਿਹਾ ਕਿ ਨਹੀਂ? ਪਾ ਕੇ ਇਸ ਲਈ ਆ ਸਾਡੇ ਨੌਜਵਾਨਾਂ 'ਚ ਨਾ ਬੰਦੀ ਸਿੰਘਾਂ ਨੂੰ ਛੱਡਣ, ਔਰ ਬੰਦੀ ਸਿੰਘ ਤਾਂ ਕੀ ਛੱਡਣੇ ਸੀ, ਪ੍ਰੋਫੈਸਰ ਭੁੱਲਰ ਸਾਹਿਬ ਦੀ ਰਿਹਾਈ ਸੀ, ਉਸ ਤੇ ਸਾਈਨ ਕਰਨ ਤੋਂ ਇਨਕਾਰ ਕਰਤਾ। ਮੇਰੇ ਵੀਰੋ, ਕੱਲੀ ਉਹ ਨਹੀਂ, ਨੌਜਵਾਨਾਂ ਤੇ ਐਨਐਸਏ ਲਾਤੀ। ਬੜੀਆਂ ਗੱਲਾਂ ਨੇ, ਕਿਉਂਕਿ ਅੱਗੇ ਵੀ ਪ੍ਰੋਗਰਾਮ ਤੇ ਜਾਣਾ, ਇਹ ਗੱਲਾਂ ਵਿਸਤਾਰ ਨਾਲ ਨਹੀਂ ਮੈਂ ਕਰਦਾ, ਸੰਖੇਪ ਚ ਦੱਸਦਾ ਕਿ ਬਾਦਲ ਸਾਹਿਬ ਅੱਜ ਡਿਵੈਲਪਮੈਂਟ ਨਾਂ ਦੀ ਕੋਈ ਚੀਜ਼ ਨਹੀਂ ਆ। ਦੋ ਸਾਲਾਂ 'ਚ ਆ ਹੁਣ ਮਾੜੀਆਂ ਮੋਟੀਆਂ ਸੜਕਾਂ ਦੇ ਪੱਚ ਲਾਉਣ ਦਾ ਇਹਨੇ ਨੀਂਹ ਪੱਥਰ ਰੱਖਿਆ।
ਕਿ ਚੰਨੀ ਕਹਿੰਦਾ ਹੁੰਦਾ ਸੀਗਾ ਕਿ ਮੈਂ ਪੱਚ ਲਾ ਦਿਆ ਕਰੂੰ, ਉਹਨੇ ਪੱਚ ਤਾਂ ਕੀ ਲਾਉਣੇ ਸੀ, ਹੁਣ ਆ ਈਟੀਓ ਨਵਾਂ ਚੰਨੀ ਆ ਗਿਆ, ਇਹ ਕਹਿੰਦਾ ਮੈਂ ਪੱਚ ਲਾ ਦੇਣੇ ਆ। ਮਗਰ ਇਹਨੇ ਨਾ ਕੋਈ ਨੌਕਰੀ, ਨਾ ਕੋਈ ਕਿਸਾਨਾਂ ਦੀ ਗੱਲ, ਨਾ ਕੋਈ ਬੱਤੀ ਦੇ ਹਾਲਾਤ ਚੰਗੇ। ਇਸ ਲਈ ਮੈਂ ਅੱਜ ਤੁਹਾਡੇ ਕੋਲ ਇਹ ਬੇਨਤੀ ਲੈ ਕੇ ਆਇਆ ਕਿ ਲਾਅ ਐਂਡ ਆਰਡਰ, ਸਭ ਤੋਂ ਵੱਧ ਫਿਰੌਤੀ ਤੇ ਸਭ ਤੋਂ ਵੱਧ ਟਾਰਗੇਟਡ ਕਿਲਿੰਗ ਅੱਜ ਜੰਡਿਆਲੇ 'ਚ ਹੋ ਰਹੀ ਹੈ। ਰੋਜ਼ ਦੂਜੇ ਤੀਜੇ ਦਿਨ ਹੀ ਕਿਸੇ ਨਾ ਕਿਸੇ ਨੂੰ ਲੁੱਟਿਆ ਹੁੰਦਾ। ਇਸ ਲਈ ਹਾਲਾਤ ਬੜੇ ਵਿਗੜੇ ਨੇ ਔਰ ਮੈਨੂੰ ਲੱਗਦਾ ਜਦੋਂ ਈਡੀ ਦੇ ਸੰਮਨ ਜਾਰੀ ਹੁੰਦੇ ਆ, ਪੰਜਾਬ ਵਾਲਿਆਂ ਨੂੰ ਪੈ ਜਾਂਦਾ ਈਡੀ ਦਾ ਸੰਮਨ। ਮੈਂ ਤਾਂ ਬੇਨਤੀ ਕਰਦਾ ਦਿੱਲੀ ਵਾਲੇ ਮੋਦੀ ਨੂੰ ਸਾਹਿਬ ਨੂੰ ਕਿ ਇਹਨੂੰ ਸੁੱਤੇ ਪਏ ਨੂੰ ਚੱਕ ਕੇ ਲੈ ਜਾਓ ਕੇਜਰੀਵਾਲ ਨੂੰ ਜਦੋਂ ਲੈ ਕੇ ਜਾਣਾ। ਉੱਥੋਂ ਚਿੱਠੀ ਤੁਸੀਂ ਘੱਲਾਉਂਦੇ ਹੋ, ਖਰਚਾ ਸਾਨੂੰ ਪੈ ਜਾਂਦਾ। ਪੁੱਛੋ ਕਿਵੇਂ? ਉਦੋਂ ਹੀ ਭਗਵੰਤ ਜਹਾਜ਼ ਫੜਦਾ ਤੇ ਉਹਨੂੰ ਲੈ ਕੇ ਤੇ ਕਦੇ ਗੋਆ ਨੂੰ, ਕਦੇ ਮੱਧ ਪ੍ਰਦੇਸ਼ ਨੂੰ, ਉਹ ਕਰੋੜਾਂ 'ਚ ਪੈਂਦਾ ਤਾਂ ਇੱਕ ਚਿੱਠੀ ਈਡੀ ਦੀ ਨਿਕਲਦੀ ਆ ਤੇ ਜਹਾਜ਼ ਦਾ ਖਰਚਾ ਪੰਜਾਬੀਆਂ ਦੇ ਸਿਰ ਤੇ ਜਹਾਜ਼ ਲੈ ਕੇ ਸਾਨੂੰ ਉਹਨੂੰ ਸਾਰਾ ਗੇੜਾ ਦਵਾਉਣਾ ਪੈ ਜਾਂਦਾ। ਇਸ ਲਈ ਇਹ ਬੇਨਤੀ ਹੈ, ਜਿਨ੍ਹਾਂ ਨੇ ਸ਼ਰਾਬ ਦੇ ਘੁਟਾਲੇ ਕੀਤੇ ਆ।